ਸੱਜੀ ਕਿਲੋ ਖੰਡ ਲਿਆਵੀ ਦਾ, ਸੱਜਾ ਕਿਲੋ ਆਟਾ ਲਿਆਵੀ ਦਾ, ਕੋਈ ਸਾਡੇ ਕੋਲ ਜ਼ਮੀਨ ਨਹੀਂ।
ਨਹੀਂ ਆਏ, ਬੇਟੀ ਦਾ ਵਿਆਹ ਇੱਕ ਕੁਛ ਕੁ ਦਿਨ ਰਹਿ ਗਿਆ।
ਗਰੀਬੀ ਆਈ ਵੀ ਸਾਡੇ ਕੋਲ। ਕੋਈ ਪੱਲੇ ਪੈਸਾ ਨਹੀਂ, ਕੋਈ ਸੱਜੀ ਮਿਹਨਤ ਕਰਦੇ ਖਾਵੀ ਦੇ ਸੀ।
ਜਦੋਂ ਕੋਈ ਗਰੀਬ ਘਰਾਂ ਦੇ ਵਿੱਚ ਜਦੋਂ ਵਿਆਹ ਦੇ ਕਾਰਜ ਰੱਖਿਆ ਤਾਂ ਉਹਨਾਂ ਦੀ ਉਹ ਅਕਸਰ ਹੀ ਸਹਾਇਤਾ ਕਰਦੇ ਆ। ਕੋਈ ਗੱਲਬਾਤ ਕੀਤੀ ਏਦਾਂ ਦੀ ਕਿਸੇ ਨਾਲ?
ਅਸੀਂ ਸਰ ਜੀ ਕੀਤੀ ਸੀ ਗੱਲ ਤੇ ਉਹਨਾਂ ਸਾਡੀ ਨਹੀਂ ਵੀ ਸੁਣੀ ਸੀ ਗੱਲ।
ਕੰਮ ਕਾਰ ਕੀ ਤੁਹਾਡਾ ਸਾਰਾ?
ਸਾਰਾ ਕੰਮ ਕਾਰ ਸਾਡਾ ਲਵਾਈਆਂ ਨਾਲ ਹੀ ਹੈ। ਤੇ ਭਾਂਡਾ ਟਿੰਗਰ ਅਸੀਂ ਮਾਂਜਣ ਨਾਲ ਜਾਈਦੇ ਨਾਲ ਰੋਟੀ ਨਾਲ ਲਵਾਈਆਂ ਨਾਲ ਰੋਟੀ ਲਾਣ ਜਾਂਦੇ।
ਵੀ ਘਰ ਦੇ ਵਿੱਚ ਗੁਜ਼ਾਰਾ ਮਸਾਂ ਹੁੰਦਾ ਹੈ, ਔਖਾ ਹੈ ਗੁਜ਼ਾਰਾ। ਵੀ ਇਹ ਵਿਚਾਰੀ ਰੋਟੀਆਂ ਲਾਣ ਜਾਂਦੀ ਹੈ।
ਵੀ ਰੋਟੀ ਲਾ ਕੇ ਤੇ ਕੰਮ ਕਰ ਤੇ ਖਾਂਦੇ ਪਏ ਨੇ। ਹਾਂ, ਲੋਕਾਂ ਦੇ ਭਾਂਡੇ ਮਾਂਜ, ਕਿਲੋ ਆਟਾ ਲਿਆ, ਸੱਜੀ ਖੰਡ ਲਿਆ, ਸੱਜਾ ਦੁੱਧ ਲਿਆ, ਆਹ ਗੁਜ਼ਾਰਾ ਹੈ।
ਗਰੀਬ ਪਰਿਵਾਰ ਹੈ, ਮੰਜੇ ਤੇ ਡਿੱਗਿਆ ਪਿਆ ਵਿਚਾਰਾ ਹੈ, ਵੀ ਬੱਚੀ ਦਾ ਵਿਆਹ ਰੱਖ ਦਿੱਤਾ ਕੁੜੀ ਦਾ, ਤੇ ਵਿਚਾਰੀ ਆਪ ਰੋਟੀਆਂ ਪਕਾਉਣ ਜਾਂਦੀ ਏ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਢਾਬਾਂ ਦੇ ਵਿੱਚ ਪਹੁੰਚੇ ਹਾਂ। ਢਾਬ ਕੁਸ਼ਾਲ ਜੋਈਆ, ਉਹਨਾਂ ਦੇ ਕੋਲ ਪੂਰਾ ਪਿੰਡ ਦਾ ਵੀ ਨਾਂ ਪੁੱਛਾਂਗੇ। ਤਾਂ ਇਹ ਪਰਿਵਾਰ ਦੇ ਨਾਲ ਅੱਜ ਅਸੀਂ ਪਹੁੰਚੇ ਹਾਂ, ਖੜੇ ਹਾਂ ਇਸ ਘਰ ਦੇ ਵਿੱਚ। ਕੁਛ ਕੁ ਦਿਨਾਂ ਵਿੱਚ ਜਿਹੜਾ ਇੱਥੋਂ ਇਹਨਾਂ ਦੀ ਬੇਟੀ ਦਾ ਜਿਹੜਾ ਵਿਆਹ ਹੈ, 2 ਅਪ੍ਰੈਲ ਨੂੰ ਵਿਆਹ ਹੈ ਇਹਨਾਂ ਦੀ ਬੇਟੀ ਦਾ। ਪਰ ਘਰ ਦੇ ਵਿੱਚ ਜਿਵੇਂ ਕਹਿ ਲਈਏ ਕਿ ਗਰੀਬੀ ਬਹੁਤ ਜ਼ਿਆਦੇ ਆ, ਤਾਂ ਉਹ ਗਰੀਬੀ ਦੇ ਕਾਰਨ ਹੀ ਜਿਹੜਾ ਪਰਿਵਾਰ ਅੱਜ ਜਿਹੜਾ ਕੈਮਰੇ ਦੇ ਸਾਹਮਣੇ ਆਇਆ ਏ, ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਦੇ ਹਾਂ। ਕੀ ਨਾਮ ਆ ਜੀ?
ਜੀਤ ਸਿੰਘ ਜੀ।
ਤੇ ਕੀ ਕਾਰਨ ਆ ਜਿਹੜਾ ਤੁਸੀਂ ਅੱਜ ਕੈਮਰੇ ਦੇ ਸਾਹਮਣੇ ਆਏ? ਬੇਟੀ ਦਾ ਵਿਆਹ ਇੱਕ ਕੁਛ ਕੁ ਦਿਨ ਰਹਿ ਗਿਆ।
ਗਰੀਬੀ ਆਈ ਵੀ ਸਾਡੇ ਕੋਲ। ਕੋਈ ਪੱਲੇ ਪੈਸਾ ਨਹੀਂ, ਕੋਈ ਸੱਜੀ ਮਿਹਨਤ ਕਰਦੇ ਖਾਵੀ ਦੇ ਸੀ।
ਤੇ ਕਿੰਨੇ ਦਿਨ ਰਹਿ ਗਏ ਬੇਟੀ ਦੇ ਵਿਆਹ 'ਚ?
ਇਹ 2 ਅਪ੍ਰੈਲ ਦੀ ਬਰਾਤ ਜੀ।
ਤੇ ਜਦੋਂ ਤੁਸੀਂ ਬੇਟੀ ਦਾ ਵਿਆਹ ਰੱਖਿਆ ਏ ਤੇ ਤੁਹਾਨੂੰ ਪਤਾ ਨਹੀਂ ਸੀਗਾ ਵੀ ਜਿਵੇਂ ਹੁਣ ਵਿਆਹ ਰੱਖੀ ਜਾਂਦੇ, ਜੇ ਕੋਈ ਹੱਥ ਵਿੱਚ ਹੈਗਾ ਤਾਂ ਫੇਰ ਰੱਖਦੇ ਜਾਂ ਅਚਾਨਕ ਹੀ ਰੱਖ ਲਿਆ, ਕੀ ਗੱਲਬਾਤ?
ਮੈਨੂੰ ਜੀ ਸੱਟ ਲੱਗ ਗਈ ਸੀ।
ਸੱਟ ਲੱਗੀ ਆ?
ਹਾਂਜੀ।
ਕਦੋਂ ਲੱਗੀ?
ਮੈਨੂੰ 2 ਮਹੀਨੇ ਹੋ ਗਏ ਜੀ।
ਜਦੋਂ ਤੁਸੀਂ ਵਿਆਹ ਰੱਖਿਆ ਸੀ ਉਦੋਂ ਪਹਿਲਾਂ ਦੀ ਲੱਗੀ ਆ ਜਾਂ ਬਾਅਦ ਵਿੱਚ?
ਉਹ ਪਹਿਲਾਂ ਦੀ ਲੱਗੀ ਦੀ ਸੱਟ।
ਪਹਿਲਾਂ ਦੀ ਲੱਗੀ?
ਹਾਂਜੀ।
ਤੇ ਕੀ ਹੁਣ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਗੁਜ਼ਾਰਾ, ਜਿਵੇਂ ਹੁਣ ਬੇਟੀ ਦਾ ਵਿਆਹ ਏ ਤਾਂ ਕਾਫੀ ਖਰਚਾ ਵੀ ਹੋ ਜਾਂਦਾ ਵਿਆਹ ਤੇ।
ਸਾਡੇ ਕੋਲ ਕੁਛ ਨਹੀਂ ਹੈਗਾ ਜੀ ਜਨਾਬ ਜੀ। ਅਸੀਂ ਤੇ ਮਿਹਨਤ ਕਰਨ ਵਾਲੇ ਬੰਦੇ ਹਾਂ, ਸੱਜੀ ਕਿਲੋ ਖੰਡ ਲਿਆਵੀ ਦਾ, ਸੱਜਾ ਕਿਲੋ ਆਟਾ ਲਿਆਵੀ ਦਾ, ਕੋਈ ਸਾਡੇ ਕੋਲ ਜ਼ਮੀਨ ਨਹੀਂ ਹੈਗੀ।
ਪਰ ਹੁਣ ਜਿਵੇਂ ਬੇਟੀ ਦਾ ਵਿਆਹ ਏ 2 ਅਪ੍ਰੈਲ ਨੂੰ, ਯਾਨੀ ਕਹਿ ਲਈਏ ਸਟਾਰਟ ਹੀ ਹੋ ਗਿਆ ਕੰਮ, ਹਾਂਜੀ। ਕੁਛ ਨਹੀਂ ਦਿਨ ਰਹਿ ਗਏ, ਤਾਂ ਉਹ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਕੈਮਰੇ ਦੇ ਅੱਗੇ ਵੀ ਜਿਹੜਾ ਜਿਵੇਂ ਸਮਾਜ ਸੇਵੀ ਹੁੰਦੇ ਆ ਆਪਣੇ, ਜਿਵੇਂ NRI ਹੋ ਗਏ, ਹਾਂਜੀ। ਜਿਵੇਂ ਉਹ ਬਹੁਤ ਜ਼ਿਆਦਾ ਜਿਵੇਂ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੀ ਸਹਾਇਤਾ ਕਰਦੇ ਆ, ਵਿਆਹਾਂ ਦੇ ਵਿੱਚ ਵੀ ਕਰਦੇ ਆ, ਹਰ ਪਾਸੋਂ ਕਰਦੇ ਆ। ਹਾਂਜੀ। ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ, ਜਿਵੇਂ ਤੁਸੀਂ ਕਹਿ ਰਹੇ ਸੀ ਵਿਆਹ ਰੱਖਿਆ ਬੇਟੀ ਦਾ?
ਗਰੀਬ ਹੈਗੇ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਜਿਵੇਂ ਆਪਣੇ ਜਲਾਲਾਬਾਦ ਦੇ ਵਿੱਚ dspatulsoni ਜੀ ਆ, ਉਹ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ, ਗਰੀਬ ਪਰਿਵਾਰਾਂ ਦੀ ਜਿਹੜੀ ਮਦਦ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਸਾਡੀ ਸਹਾਇਤਾ ਹੋਣੀ ਚਾਹੀਦੀ, ਗਰੀਬ ਬੰਦੇ, ਅਸੀਂ ਮਿਹਨਤੀ ਬੰਦੇ ਆਂ, ਸਾਡੇ ਕੋਲ ਕੁਛ ਨਹੀਂ ਹੈਗਾ ਪੱਲੇ।
ਤਾਂ ਇਹ ਗਰੀਬ ਪਰਿਵਾਰ ਜਿਹੜਾ ਅੱਜ ਕੈਮਰੇ ਦੇ ਸਾਹਮਣੇ ਆਇਆ, ਦੱਸ ਦਈਏ ਕਿ ਕੁਛ ਕੁ ਦਿਨਾਂ ਦੇ ਵਿੱਚ ਇਹਨਾਂ ਦੀ ਬੇਟੀ ਦਾ ਜਿਹੜਾ ਵਿਆਹ ਏ, ਕਾਰਜ ਰੱਖਿਆ ਗਿਆ ਏ ਘਰ ਦੇ ਵਿੱਚ। ਤਾਂ ਦੱਸ ਦਈਏ ਕਿ ਘਰ ਦੇ ਵਿੱਚ ਇਸ ਟਾਈਮ ਵਿਆਹ ਰੱਖਿਆ ਗਿਆ ਏ ਤੇ ਪਰ ਜਿਹੜਾ ਹੱਥ ਜਿਹੜਾ ਇਹਨਾਂ ਦਾ ਬੜਾ ਜ਼ਿਆਦਾ ਤੰਗ ਆ, ਸੱਟ ਵੱਜੀ ਆ ਵੀਰ ਦੇ, ਤਾਂ ਉਹ ਕਾਰਜ ਨੂੰ ਲੈ ਕੇ ਅੱਜ ਕੈਮਰੇ ਦੇ ਸਾਹਮਣੇ ਆਏ ਆ, ਕਿਉਂਕਿ ਸਮਾਜ ਸੇਵੀਆਂ ਅੱਗੇ ਅਪੀਲ ਕਰਦੇ ਆ ਕਿ ਜਿਹੜੀ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਹੋ ਸਕੇ ਤੇ ਆਪਦਾ ਜਿਹੜਾ ਬੇਟੀ ਦਾ ਜਿਹੜਾ ਕਾਰਜ ਆ ਉਹ ਵਧੀਆ ਤਰੀਕੇ ਨਾਲ ਹੋ ਸਕੇ। ਤਾਂ ਇਹਨਾਂ ਦੀ ਜਿਹੜੇ ਵਾਈਫ ਆ, ਉਹ ਵੀ ਸਾਡੇ ਨਾਲ ਮੌਜੂਦ ਆ, ਇਹਨਾਂ ਦੀ ਪਤਨੀ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਮ ਆ ਜੀ?
ਆਸ਼ਾ ਰਾਣੀ।
ਅੱਜ ਕੈਮਰੇ ਦੇ ਸਾਹਮਣੇ ਆਏ ਆ, ਕੀ ਕਹਿਣਾ ਚਾਹੋਗੇ? ਕੁਛ ਕੁ ਦਿਨਾਂ 'ਚ ਬੇਟੀ ਦਾ ਵਿਆਹ ਸੀ।
ਕੁਛ ਦਿਨ ਦੇ ਬੇਟੀ ਦਾ ਵਿਆਹ ਹੈਗਾ ਸੀ, ਇਹ ਚਾਹਨੇ ਵੀ ਹੈਲਪ ਸਾਨੂੰ ਚਾਹੀਦੀ। ਵੀ ਹੈਲਪ ਹੈ ਤਾਂ ਕੁਛ ਕੁਛ ਜ਼ਿਆਦਾ ਹੀ ਚਾਹੀਦੀ ਹੈਲਪ, ਸਾਡੇ ਕੋਲ ਕੁਛ ਨਹੀਂ ਹੈਗਾ।
ਕੀ ਅਪੀਲ ਕਰਦੇ ਜਿਵੇਂ ਸਮਾਜ ਸੇਵੀ NRI ਜਿਹੜੇ ਵੀਰ ਉਹ ਬੜੀ ਸਹਾਇਤਾ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਇੰਨਾ ਕਹਾਂਗੇ ਵੀ ਸਾਨੂੰ ਜੋ ਕਸ ਤੋਂ ਕਸ ਵੀ ਹੈਲਪ ਚਾਹੀਦੀ ਸੀ, ਵੀ ਜਿੰਨੀ ਵੀ ਹੋ ਸਕੇ ਉਨੀ ਸਾਨੂੰ ਹੈਲਪ ਚਾਹੀਦੀ।
ਜਿਵੇਂ ਕਮੇਟੀਆਂ ਬਣੀਆਂ ਹੁੰਦੀਆਂ, ਅਕਸਰ ਹੀ ਬਣੀਆਂ ਹੁੰਦੀਆਂ, ਜਿਵੇਂ ਜਲਾਲਾਬਾਦ 'ਚ ਵੀ ਬਣੀਆਂ ਏ, ਹੋਰ ਵਾਧੂ ਬਣੀਆਂ। ਜਦੋਂ ਕੋਈ ਗਰੀਬ ਘਰਾਂ ਦੇ ਵਿੱਚ ਜਦੋਂ ਵਿਆਹ ਦੇ ਕਾਰਜ ਰੱਖੇ ਨੇ ਤਾਂ ਉਹਨਾਂ ਦੀ ਉਹ ਅਕਸਰ ਹੀ ਸਹਾਇਤਾ ਕਰਦੇ ਆ। ਹਾਂਜੀ। ਕੋਈ ਗੱਲਬਾਤ ਕੀਤੀ ਏਦਾਂ ਦੀ ਕਿਸੇ ਨਾਲ?
ਅਸੀਂ ਸਰ ਜੀ ਕੀਤੀ ਸੀ ਗੱਲ ਤੇ ਉਹਨਾਂ ਸਾਡੀ ਨਹੀਂ ਵੀ ਸੁਣੀ ਸੀ ਗੱਲ। ਤੇ ਕੱਲ ਵੀ ਅਸੀਂ ਫੋਨ ਲਾਇਆ ਸੀ ਤੇ ਨਹੀਂ ਉਹਨਾਂ ਸਾਡਾ ਫੋਨ ਚੱਕਿਆ। ਠੀਕ। ਵੀ ਉਹਨੇ ਗੱਲ ਕੀਤੀ ਸੀ ਵੀ ਅਸੀਂ ਹੈਲਪ ਕਰਾਂਗੇ, ਫਿਰ ਉਹਨਾਂ ਫੋਨ ਨਹੀਂ ਚੱਕਿਆ ਸਾਡਾ।
ਘਰ ਦੇ ਵਿੱਚ ਕਾਰਜ ਰੱਖਿਆ ਬੇਟੀ ਦਾ, ਹਾਂਜੀ। ਤੁਸੀਂ ਕਹਿੰਦੇ ਗੁਜ਼ਾਰਾ ਬੜਾ ਔਖਾ ਹੋ ਰਿਹਾ ਤੇ ਫਿਰ ਵਿਆਹ ਕਿਸ ਹਿਸਾਬ ਨਾਲ ਕਰੋਗੇ?
ਸਰ ਜੀ, ਸਾਨੂੰ ਵੀ ਕਿਸੇ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਹੈਲਪ ਦੇਵਾਂਗੇ। ਤੇ ਉਹ ਥੋੜੀ ਘਣੀ ਹੈਲਪ ਸਾਨੂੰ ਦੇ ਰਹੇ ਨੇ, ਮਾੜੀ ਮੋਟੀ ਜਿੰਨੀ ਕੁ ਵੀ ਪੁੱਜਦਾ ਹੈ। ਤੇ ਬਾਕੀ ਅਸੀਂ ਮਾੜਾ ਮੋਟਾ ਇਵੇਂ ਗੁਜ਼ਾਰਾ ਕੀਤੀ ਜਾਂਦੇ ਵੀ ਰੋਟੀ ਪਕਾਉਣ ਜਾਂਦੀ ਹਾਂ ਮੈਂ ਵੀ ਲਵਾਈਆਂ।
ਤੁਹਾਡਾ ਕੰਮ ਕਾਰ ਕੀ ਤੁਹਾਡਾ ਸਾਰਾ?
ਸਾਰਾ ਕੰਮ ਕਾਰ ਸਾਡਾ ਲਵਾਈਆਂ ਨਾਲ ਹੀ ਹੈ। ਤੇ ਭਾਂਡਾ ਟਿੰਗਰ ਅਸੀਂ ਮਾਂਜਣ ਨਾਲ ਜਾਈਦੇ, ਨਾਲ ਰੋਟੀ ਨਾਲ ਲਵਾਈਆਂ ਨਾਲ ਰੋਟੀ ਲਾਣ ਜਾਈਦੇ। ਹਾਂ, ਬਸ ਇਹ ਕਾਰੋਬਾਰ ਸਾਡੇ ਇੰਨਾ ਕੁ ਅਸੀਂ ਕਰ ਲਈਦੇ, ਜਿੰਨਾ ਕੁ ਵੀ ਕਹਿਣ ਓਨਾ ਕੁ ਅਸੀਂ ਘਰੇ ਲੈ ਆਈਦਾ। ਵੀ ਢਿੱਡ ਦੀ ਪੂਰਾ ਪਉਂਦਾ।
ਹੁਣ ਵੀਰ ਦੇ ਸੱਟ ਵੱਜ ਗਈ, ਸਾਰਾ ਤੁਹਾਡੇ ਤੇ ਹੀ ਸਾਰਾ ਤੁਸੀਂ ਕਰਦੇ?
ਸਾਡੇ ਸਿਰ ਤੇ ਹੀ, ਜਿੰਨਾ ਵੀ ਹੈਗਾ ਏ, ਸਾਡੇ ਸਿਰ ਤੇ ਹੈਗਾ ਏ।
ਘਰ ਦੇ ਵਿੱਚ ਕੌਣ ਕੌਣ ਹੈਗੇ ਆ?
ਸਾਡੇ ਘਰ 'ਚ ਇੱਕ ਸਾਡੀ ਗੁੱਡੀਆ ਏ ਤੇ ਇੱਕ ਮੇਰੇ ਘਰ ਵਾਲਾ ਏ ਤੇ ਮੁੰਡਾ ਸਾਡਾ ਵੀ ਨਾ ਹੀ ਕਰੇਗਾ, ਵੀ ਆਪ ਹੀ ਸਾਰਾ ਕੱਲੀ ਟਾਕਰਾ ਚੱਕੀ ਖੜੀ ਮੈਂ।
ਕਿੰਨੇ ਸਾਲ ਦਾ ਮੁੰਡਾ?
ਮੁੰਡਾ ਸਾਡਾ ਹੈਗਾ ਏ 22 ਸਾਲਾਂ ਦਾ।
22 ਸਾਲਾਂ ਦਾ ਮੁੰਡਾ, ਕੀ ਉਹ ਤੁਹਾਡਾ ਸਹਿਯੋਗ ਨਹੀਂ ਦੇ ਰਿਹਾ?
ਨਹੀਂ ਦੇ ਰਿਹਾ ਜੀ।
ਕੀ ਕਾਰਨ ਆ?
ਬਸ ਵੈਸੇ ਹੀ, ਬਸ ਘਰੋਂ ਬਾਹਰ ਫਰਾਰ ਹੀ, ਦਿਮਾਗੀ ਵੀ ਟੈਨਸ਼ਨ ਲਈ ਰੱਖਦਾ ਹੁੰਦਾ।
ਅੱਛਾ, ਦਿਮਾਗੀ ਟੈਨਸ਼ਨ ਆ। ਇੱਕ ਭੈਣਾਂ ਦੇ ਵਿਆਹ ਨੂੰ ਕਰਕੇ ਵੀ ਉਹਨੇ ਵੀ ਉਹਦੇ ਪ੍ਰੈਸ਼ਰ ਪੈ ਗਿਆ, ਬਾਪੂ ਮੰਜੇ ਤੇ ਪਿਆ ਏ, ਵੀ ਕਿਸ ਤਰ੍ਹਾਂ ਅਸੀਂ ਜਿਹੜਾ ਵਿਆਹ ਕਰਾਂਗੇ, ਟੈਨਸ਼ਨ ਹੁੰਦੀ ਦਿਮਾਗ ਤੇ।
ਹਾਂਜੀ, ਬਸ ਉਸੇ ਦਿਮਾਗ ਤੇ ਟੈਨਸ਼ਨ ਲੈ ਲਈ ਵੀ ਵਿਆਹ ਮੈਂ ਪੈਸਿਆਂ ਦਾ ਕਿਵੇਂ ਕਰਾਂ ਦਾ, ਵੀ ਘਰੇ ਕੁਛ ਵੀ ਨਹੀਂ ਹੈਗਾ। ਤੇ ਇੱਥੋਂ ਘਰੋਂ ਗਿਆ ਚਲਾ, ਅੱਜ 10-12 ਦਿਨ ਹੋ ਗਏ ਨੇ।
ਅੱਛਾ, ਚਲਾ ਗਿਆ ਘਰੋਂ।
ਹਾਂਜੀ, ਤੇ ਅੱਜ ਮਸੇ ਲਿਆਂਦਾ ਸੀ ਘਰੇ, ਤੇ ਹੁਣ ਫੇਰ ਘਰੇ ਗਿਆ ਚਲਾ।
ਠੀਕ ਆ। ਸੋ ਇਹ ਪਰਿਵਾਰ ਜਿਹੜਾ ਅੱਜ ਕੈਮਰੇ ਦੇ ਸਾਹਮਣੇ ਆਇਆ ਹੈ, ਦੱਸ ਰਿਹਾ ਕਿ ਵੀਰ ਦੇ ਵੀ ਸੱਟ ਲੱਗੀ ਆ, ਤਾਂ ਇਹ ਭੈਣਾਂ ਦਾ ਵੀ ਕਹਿਣਾ ਹੈ ਕਿ ਇਹਨਾਂ ਦੇ ਇਹ ਰੋਟੀਆਂ ਪਕਾਉਂਦੇ, ਜਿਵੇਂ ਵਿਆਹ ਸ਼ਾਦੀਆਂ ਵਿੱਚ ਹਲਵਾਈਆਂ ਦੇ ਨਾਲ ਕੰਮ ਕਰਦੇ ਆ, ਬੜਾ ਔਖਾ ਗੁਜ਼ਾਰਾ ਏ। ਕੀ ਨਾਮ ਆ ਜੀ?
ਸੀਮਾ ਰਾਣੀ।
ਕੀ ਕਹਿਣਾ ਚਾਹੋਗੇ, ਪਰਿਵਾਰ ਕੈਮਰੇ ਸਾਹਮਣੇ ਆਇਆ ਏ?
ਅਸੀਂ ਸਾਰੇ ਇਹੀ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ, ਵੀ ਘਰ ਦੇ ਵਿੱਚ ਗੁਜ਼ਾਰਾ ਮਸੇ ਹੁੰਦਾ ਏ, ਔਖਾ ਏ ਗੁਜ਼ਾਰਾ, ਵੀ ਇਹ ਵਿਚਾਰੀ ਰੋਟੀਆਂ ਲਾਣ ਜਾਂਦੀ ਏ ਤੇ ਇਹ ਡਿੱਗੇ ਪਏ ਨੇ ਮੰਜੇ ਤੇ, ਮੇਰੇ ਜੇਠ ਜੀ।
ਪਿੰਡ ਦੇ ਵਿੱਚ ਜਿਵੇਂ ਕਮੇਟੀ ਬਣੀ ਤੇ ਪਿੰਡ 'ਚ ਨਹੀਂ ਕੋਈ ਕਮੇਟੀ ਬਣੀ, ਜਿਵੇਂ ਕੋਈ ਇਹਨਾਂ ਦਾ ਸਹਿਯੋਗ ਦੇ ਸਕੇ?
ਪਿੰਡ ਵਿੱਚ ਨਹੀਂ ਕਮੇਟੀ ਬਣੀ। ਹਾਂਜੀ।
ਮਾਤਾ ਜੀ, ਆਪਣੇ ਕੀ ਨਾਮ ਹੈ?
ਪ੍ਰੀਤੋ ਬਾਈ।
ਕੀ ਲੱਗਦੇ ਤੁਸੀਂ ਬੇਟੀ ਨਾਲ?
ਬੇਟੀ ਤੋਂ ਤਾਂ ਦਾਦੀ ਲੱਗਣੀ ਹੈ। ਤੇ ਉਹ ਮੈਨੂੰ ਸਮਝ ਘੱਟ ਹੈਗੀ ਗੱਲ ਕਰਨ ਦੀ।
ਘਰ ਦੇ ਵਿੱਚ ਵਿਆਹ ਰੱਖਿਆ ਹੈ ਬੇਟੀ ਦਾ, 2 ਅਪ੍ਰੈਲ ਨੂੰ ਵਿਆਹ ਹੈ, ਕੁਛ ਕੁ ਦਿਨ ਰਹਿ ਗਿਆ।
ਹਾਂਜੀ।
ਕਿਸ ਤਰ੍ਹਾਂ ਦਾ ਘਰ ਦੇ ਵਿੱਚ, ਜਿਵੇਂ ਉਹਨਾਂ ਨੇ ਦੱਸਿਆ ਵੀਰ ਨੇ ਵੀ ਸੱਟ ਵੱਜੀ?
ਨਹੀਂ ਹੈਗਾ। ਵੀ ਰੋਟੀ ਲਾ ਕੇ ਤੇ ਕੰਮ ਕਰ ਤੇ ਖਾਂਦੇ ਪਏ ਨੇ। ਹਾਂ, ਲੋਕਾਂ ਦੇ ਭਾਂਡੇ ਮਾਂਜ, ਕਿਲੋ ਆਟਾ ਲਿਆ, ਸੱਜੀ ਖੰਡ ਲਿਆ, ਸੱਜਾ ਦੁੱਧ ਲਿਆ, ਆਹ ਗੁਜ਼ਾਰਾ ਹੈ।
ਪਰ ਮਾਤਾ ਜੀ, ਹੁਣ ਕੁਛ ਕੁ ਦਿਨ ਵਿਆਹ 'ਚ ਰਹਿ ਗਏ ਆ, ਹਾਂਜੀ। ਕਿਸ ਤਰ੍ਹਾਂ ਕੰਮ ਸਿਰੇ ਚਾੜੋਗੇ ਤੁਸੀਂ? ਤੇ ਇਹਨਾਂ ਦੇ ਸਬੰਧ ਵਿੱਚ ਅਸੀਂ ਤੁਹਾਨੂੰ ਦੱਸ ਰਹੇ ਹਾਂ, ਜਿਵੇਂ ਆਪਣੀ ਸਮਾਜ ਸੇਵੀ ਜਥੇਬੰਦੀਆਂ ਬੜੀਆਂ ਹੈਗੀਆਂ ਏ, NRI ਪਰਿਵਾਰ ਹੈਗੇ ਆ, ਗਰੀਬਾਂ ਦੀ ਵੱਧ ਤੋਂ ਵੱਧ ਜਿਹੜੀ ਸਪੋਰਟ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੀ ਤੁਹਾਡੀ ਵੀ ਸਪੋਰਟ ਹੋਵੇ?
ਅਸੀਂ ਤਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਹਾਡੇ ਨਾਲ ਹੀ ਏ ਸਾਰੀ ਗੱਲ, ਵੀ ਤੁਸੀਂ ਕਰ ਸਕਦੇ ਜੋ, ਅਸੀਂ ਤਾਂ ਦੱਸ ਦਿੱਤਾ ਤੁਹਾਨੂੰ।
ਠੀਕ ਹੈ, ਧੰਨਵਾਦ।
ਹਾਂ।
ਕੀ ਨਾਮ ਹੈ ਜੀ?
ਕੈਲਾਸ਼ ਰਾਣੀ।
ਕੀ ਕਹਿਣਾ ਚਾਹੋਗੇ, ਇਹ ਪਰਿਵਾਰ ਦੇ ਨਾਲ ਖੜੇ ਆ?
ਅਸੀਂ ਤਾਂ ਪਰਿਵਾਰ ਦੇ ਇਹ ਨੇ ਵੀ ਸਹਾਇਤਾ ਕਰਨੀ ਚਾਹੀਦੀ, ਗਰੀਬ ਪਰਿਵਾਰ ਹੈ। ਮੰਜੇ ਤੇ ਡਿੱਗਿਆ ਪਿਆ ਵਿਚਾਰਾ, ਹੈਂ, ਵੀ ਬੱਚੀ ਦਾ ਵਿਆਹ ਰੱਖ ਦਿੱਤਾ ਕੁੜੀ ਦਾ, ਤੇ ਵਿਚਾਰੀ ਆਪ ਰੋਟੀਆਂ ਪਕਾਵਣ ਜਾਂਦੀ ਏ, ਬਹੁਤ ਗੁਜ਼ਾਰਾ ਔਖਾ ਹੈ ਤੇ ਸਹਾਇਤਾ ਕਰਨੀ ਚਾਹੀਦੀ। ਹਾਂ, ਤੇ ਮਿੰਨਤ ਰੰਗੀ ਗੱਲ ਹੈ ਹੁਣ ਤਾਂ ਵੀ ਕੰਨਿਆਂ ਦੇ ਪਤਾ ਹੀ ਹੈ ਵਿਆਹ 'ਚ ਕਿੰਨੇ ਕੁ ਪੈਸੇ ਲੱਗਦੇ ਨੇ। ਅਸੀਂ ਤਾਂ ਆਹੀ ਹੱਥ ਬੰਨ੍ਹ ਕੇ ਕਰਨੇ ਚਾਹੀਦੇ, ਬੇਨਤੀ ਸਾਡੀ ਤਾਂ ਪ੍ਰਵਾਨ ਕਰਨੀ।
ਜਿਵੇਂ ਪਿੰਡ ਦੇ ਵਿੱਚ ਅਕਸਰ ਹੀ ਪਤਾ ਹੁੰਦਾ ਜਿਹੜਾ ਹੁਣ ਪਰਿਵਾਰ ਗਰੀਬ ਆ, ਜਿਵੇਂ ਵੀਰ ਦੇ ਸੱਟ ਵੱਜ ਗਈ, ਘਰੇ ਵਿਆਹ ਰੱਖਿਆ ਏ, ਪਿੰਡ ਦੇ ਵਿੱਚੋਂ ਨਹੀਂ ਕੋਈ ਸਹਿਯੋਗ ਮਿਲਿਆ?
ਨਾ, ਨਾ, ਕੋਈ ਨਹੀਂ, ਕੋਈ ਨਹੀਂ। ਸਾਡੇ ਮਨੇ ਕੋਈ ਕਮੇਟੀਆਂ ਨਹੀਂ ਬਣੀਆਂ, ਕੋਈ ਕੁਛ ਨਹੀਂ, ਕੋਈ ਨਹੀਂ ਗਰੀਬਾਂ ਨੂੰ ਸੋਚਦਾ। ਕੋਈ ਸਰਪੰਚ ਬਣ ਜਾਏ ਤਾਂ ਨਹੀਂ ਸੋਚਦਾ ਈ।
ਤੇ ਹੁਣ ਬਹੁਤ ਕਿਸ ਤਰ੍ਹਾਂ ਫਿਰ ਹੁਣ ਜਿਹੜਾ ਪਰਿਵਾਰ ਦੇ ਵਿੱਚ ਗੁਜ਼ਾਰਾ ਹੋਊਗਾ ਤੇ ਕਿਸ ਤਰ੍ਹਾਂ ਵਿਆਹ ਜਿਹੜਾ
ਅਸੀਂ ਤਾਂ ਮਿੰਨਤ ਕਰਨੇ ਆਂ ਵੀ ਹੈਲਪ ਕਰਨ, ਗਰੀਬ ਪਰਿਵਾਰ ਦੀ ਸਹਾਇਤਾ ਕਰਨ। ਠੀਕ ਹੈ।
ਧੰਨਵਾਦ ਜੀ।
ਧੰਨਵਾਦ।
ਸੋ ਦੱਸ ਦਈਏ ਕਿ ਜਲਾਲਾਬਾਦ ਦੇ ਵਿੱਚ ਪਿੰਡ ਆ ਇਹ ਢਾਬ ਖੁਸ਼ਹਾਲ ਜੋਈਆਂ, ਜਿਹੜਾ ਪਰਿਵਾਰ ਅੱਜ ਕੈਮਰੇ ਦੇ ਸਾਹਮਣੇ ਆਇਆ ਏ। ਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਵੀ ਸਮਾਜ ਸੇਵੀ ਜਥੇਬੰਦੀਆਂ ਏ, NRI ਪਰਿਵਾਰ ਆ, ਉਹਨਾਂ ਦੇ ਅੱਗੇ ਅਪੀਲ ਕਰਦੇ ਆ ਕਿ 2 ਤਰੀਕ ਨੂੰ ਜਿਹੜਾ ਇਹਨਾਂ ਦੀ ਬੇਟੀ ਦਾ ਵਿਆਹ ਏ, ਤਾਂ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਇਹਨਾਂ ਦਾ ਪਰਿਵਾਰ ਦੀ ਜਿਹੜੀ ਸਹਾਇਤਾ ਕੀਤੀ ਜਾਵੇ। ਤਾਂ ਅਸੀਂ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਆ, ਉਹ ਵੀ ਸ਼ੋਅ ਕਰਾਂਗੇ। ਅਕਾਊਂਟ ਨੰਬਰ ਜਿਹੜਾ ਉਹ ਵੀ ਸ਼ੋਅ ਕਰਾਂਗੇ NRI ਪਰਿਵਾਰਾਂ ਨੂੰ ਵੀ ਇਹਨਾਂ ਦੀ ਜਿਹੜੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਜਿਵੇਂ ਸਾਡੇ dspatulsoni ਜੀ ਆ, ਅਕਸਰ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ, ਜਿਵੇਂ raminderawla ਜੀ ਐਕਟਿਵ ਹੀ ਰਹਿੰਦੇ ਆ, ਤਾਂ ਅਸੀਂ ਆਪਣੇ ਵੱਲੋਂ ਵੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜਾ ਇਹ ਪਰਿਵਾਰ ਦਾ ਕਿ ਹੱਥ ਫੜਨ, ਤਾਂ ਇਹਨਾਂ ਦੀ ਜਿਹੜੀ ਵੱਧ ਤੋਂ ਵੱਧ ਆ ਉਹ ਸਪੋਰਟ ਕੀਤੀ ਜਾਵੇ। ਤਾਂ ਹੁਣ ਅਸੀਂ ਤੁਹਾਨੂੰ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਆ, SBI account number ਦਾ ਜਿਹੜਾ ਇਹਨਾਂ ਦਾ ਹੈਗਾ ਏ, ਇੱਕ ਵਾਰੀ ਬੋਲ ਵੀ ਦਿੰਦੇ ਆ ਤੇ ਸਕਰੀਨ ਦੇ ਵਿੱਚ ਵੀ ਸ਼ੇਅਰ ਕਰਾਂਗੇ। ਅਕਾਊਂਟ ਨੰਬਰ ਜਿਹੜਾ ਇਹਨਾਂ ਦਾ ਹੈਗਾ ਜੀ 65275606333। ਤਾਂ ਇਹ ਇਹਨਾਂ ਦਾ ਅਕਾਊਂਟ ਨੰਬਰ ਆ ਤੇ ਜਿਹੜਾ ਇਹਨਾਂ ਦਾ IFSC code ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। SBI ਦਾ ਅਕਾਊਂਟ ਹੈਗਾ ਜੀ। ਕਿੱਥੇ ਖੁਲਵਾਇਆ ਸੀਗਾ ਜੀ ਇਹ ਅਕਾਊਂਟ ਨੰਬਰ ਤੁਸੀਂ?
ਇਹ ਅਸੀਂ ਖੁਲਵਾਇਆ ਸੀ ਦੂਸਰੇ ਪਰਾਂ ਸਟੇਟ ਬੈਂਕ ਕੋਲ।
ਜਲਾਲਾਬਾਦ?
ਹਾਂਜੀ, ਜਲਾਲਾਬਾਦ।
ਹਾਂ, ਜਲਾਲਾਬਾਦ ਦਾ ਅਕਾਊਂਟ ਨੰਬਰ ਆ, IFSC code ਜਿਹੜਾ SBIN0050629। ਤਾਂ ਸਕਰੀਨ ਦੇ ਵਿੱਚ ਵੀ ਅਸੀਂ ਤੁਹਾਨੂੰ ਇਹ ਜਿਹੜਾ ਅਕਾਊਂਟ ਨੰਬਰ ਸ਼ੇਅਰ ਕਰ ਦਿਆਂਗੇ। ਤਾਂ ਮੋਬਾਈਲ ਨੰਬਰ ਕਿੰਨਾ ਜੀ? ਤੁਸੀਂ ਆਪਣਾ ਮੋਬਾਈਲ ਨੰਬਰ ਵੀ ਦੇ ਦਿਓ ਜੀ।
ਮੋਬਾਈਲ ਨੰਬਰ ਆਪਣਾ ਸੰਜਨਾ ਦੱਸ ਨਾ, ਮੈਨੂੰ ਇੰਨਾ ਯਾਦ।
ਕਿੰਨਾ ਮੋਬਾਈਲ ਨੰਬਰ ਤੁਹਾਡਾ, ਦੱਸੋ ਬੱਚੇ। ਹਾਂਜੀ।
95309।
95309।
15467।
15467। ਹਾਂਜੀ। ਇਹ ਤੁਹਾਡਾ ਅਕਾਊਂਟ ਨੰਬਰ ਆ, ਮੋਬਾਈਲ ਨੰਬਰ? ਇਹ ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਵੀ ਸ਼ੇਅਰ ਕਰ ਦਿੱਤਾ, ਪਰਿਵਾਰ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਆ। ਤੇ ਜਿਹੜਾ ਅਕਾਊਂਟ ਨੰਬਰ ਆ, ਉਹ ਵੀ ਅਸੀਂ ਸ਼ੇਅਰ ਕਰ ਦਿੱਤਾ ਏ। ਤਾਂ ਹੁਣ ਕੈਮਰੇ ਦੇ ਵਿੱਚ ਵੀ ਤੁਹਾਨੂੰ ਜਿਹੜਾ ਅਸੀਂ ਇਹਨਾਂ ਦਾ ਅਕਾਊਂਟ ਨੰਬਰ ਆ ਪੂਰਾ ਜਿਹੜਾ ਸਕਰੀਨ ਤੇ ਜਿਹੜਾ ਦਿਖਾ ਦੇਂਗੇ। ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਨੇੜੇ ਆ ਜਾਣ। ਇਹ ਜਿਹੜਾ ਅਕਾਊਂਟ ਨੰਬਰ ਸੀ ਪਰਿਵਾਰ ਦਾ ਵੀ ਤੁਹਾਡੇ ਨਾਲ ਸ਼ੋਅ ਕਰ ਦਿੱਤਾ ਏ। ਕੀ ਨਾਮ ਸੀਗਾ ਤੁਹਾਡਾ ਜੀ?
ਮੇਰਾ ਨਾਂ ਆਸ਼ਾ ਰਾਣੀ।
ਆਸ਼ਾ ਰਾਣੀ ਦੇ ਨਾਂ ਤੇ ਜਿਹੜਾ ਅਕਾਊਂਟ ਨੰਬਰ ਆ, ਤਾਂ NRI ਪਰਿਵਾਰ ਤੇ ਜਿਹੜਾ ਸਮਾਜ ਸੇਵੀ ਜਥੇਬੰਦੀਆਂ, ਉਹ ਵੱਧ ਤੋਂ ਵੱਧ ਜਿਹੜਾ ਇਹ ਪਰਿਵਾਰ ਦੀ ਸਪੋਰਟ ਕਰਨ, ਤਾਂ ਜੋ ਕਿ ਇਹਨਾਂ ਦਾ ਜਿਹੜਾ ਵਿਆਹ ਦਾ ਜਿਹੜਾ ਕਾਰਜ ਆ, ਉਹ ਵਧੀਆ ਤਰੀਕੇ ਨਾਲ ਜਿਹੜਾ ਇਹ ਕਰ ਸਕਣ। ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼, ਨਜ਼ਰ ਸਭ ਪਰ।